ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਈ ਭਾਈ ਸਾਹਿਬ, ਆਪਾਂ ਦੁਕਾਨਾਂ ਖੋਲੀਏ, ਜਿਹੜੀ ਨਾਲ ਲੱਗੀ ਹੈ, ਸਾਡੇ ਕੈਮਰੇ ਸਾਨੂੰ ਚੈੱਕ ਕਰਾਓ, ਆਪਾਂ ਰਵਾ ਰਵਾ ਤੁਰਦੇ ਰਹੀਏ ਤੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਨੂੰ ਵੀ ਕੋਈ ਮਤਲਬ ਲੱਗਦਾ ਪੁਆਇੰਟ, ਉਹ ਨਾਲ ਲਾ ਕੇ ਸਾਡੇ
ਆ ਜਾ, ਇੱਧਰ ਆ ਜਾ। ਕਰਨੀ ਚਾਹੀਦੀ ਹੈ। ਇਹਦੀ ਕਰ ਲਈ, ਉਹਦੀ ਡੀਐਸਪੀ ਤੇ ਰਹਿਣ ਦਾ, ਇਹਦੀ ਕਰ ਲਈ।
ਕੱਲ੍ਹ ਨੂੰ ਅਸੀਂ ਬੰਦੇ ਫੜ ਲੈਣੇ ਤੇ ਬਾਅਦ ਵਿੱਚ ਉਹਦੇ ਵੀ ਵਕੀਲ ਕਰਨੇ ਆ ਕਿ ਹਾਂ ਜੀ, ਅਸੀਂ ਤੇ ਕੋਈ ਨਹੀਂ ਹੈ ਸਟੇਟਮੈਂਟ ਦੇ ਵਿੱਚ। ਸੋ ਆਹ ਚੀਜ਼ਾਂ ਵੀ ਜਿਹੜੀਆਂ ਹੈ ਟੈਕਨੀਕਲੀ ਨਾਲ ਥੋੜ੍ਹੀ ਹੈ ਜੀ ਆਪਾਂ ਨੂੰ।
ਮੈਂ ਜਿੱਦਾਂ ਦਾ ਆਇਆ, ਮੈਂ ਇੱਕ ਦਿਨ ਵੀ ਕਿਹਾ ਨਹੀਂ ਮੇਰੇ ਕੋਲ ਪੁਲਿਸ ਦੀ ਕਮੀ ਹੈ। ਮੇਰੇ ਕੋਲ ਬਹੁਤ ਪੁਲਿਸ ਆ ਮੇਰੇ ਕੋਲ। ਨਹੀਂ ਨਾਕੇ, ਇਹ ਗੱਲ ਨੂੰ ਆਪਾਂ ਸ਼ੋਰ ਕਰਾਂਗੇ ਅੱਜ ਸ਼ਾਮ ਨੂੰ ਕਿ ਨਾਕੇ ਹੁੰਦੇ ਜਾਂ ਨਹੀਂ ਹੁੰਦੇ। ਆਪਾਂ ਹੁਣੇ ਸ਼ੋਰ ਕਰਾਂਗੇ। ਉਹ ਬਿਨਾਂ ਵਜ੍ਹਾ ਕਹੀ ਜਾਣ, 100 ਵਾਰੀ ਕਹੀ ਜਾਣ, ਮੈਨੂੰ ਪੁੱਛੋ ਨਾ, ਮੈਂ ਇਹਨਾਂ ਦਾ ਹੈਡ ਇੱਥੇ ਬੈਠਾ, ਮੈਨੂੰ ਪੁੱਛੋ, ਮੇਰੇ ਕੋਲ ਫੋਰਸ ਵਾਧੂ ਆ। ਮੈਨੂੰ ਲੋੜ ਪਵੇ ਮੈਂ ਫੋਰਸ ਹੋਰ ਮੰਗਵਾ ਲੈਣਾ, ਕੋਈ ਗੱਲ ਨਹੀਂ।
ਐਸਐਚਓ ਸੈਣੀ ਆਇਆ ਸੀ, ਉਹਨੇ ਨੱਥ ਪਾਤੀ ਸੀ ਬਦਮਾਸ਼ਾਂ ਨੂੰ। ਬਦਮਾਸ਼ੀ ਨੂੰ ਉਹਨੇ ਨੱਥ ਪਾਈ ਆ। ਚੋਲਾ ਸਾਹਿਬ ਦੇ ਮੇਲੇ ਤੇ ਇੰਨੀ ਬਦਮਾਸ਼ੀ ਹੁੰਦੀ ਸੀ, ਉਹਨੇ ਨਹੀਂ ਹੋਣ ਦਿੱਤੀ। ਅੱਜ ਉਹ ਰਿਟਾਇਰ ਹੋ ਚੁੱਕਾ ਬੰਦਾ। ਮੈਂ ਚਾਹੁੰਦਾ ਵੀ ਉਦਾਂ ਦਾ ਹੀ ਕੰਮ ਸਾਡੇ ਅਫਸਰ ਕਰਨ ਕਿ ਤਾਂ ਕੋਈ ਗੋਲੀਆਂ ਗਾਲੀਆਂ ਵਾਲੇ ਕੋਈ ਨਹੀਂ ਜੇ ਆਉਣੇ ਹੈ ਤੇ ਬਦਮਾਸ਼ ਹੀ ਨੇ।
ਇੰਸਪੈਕਟਰ ਸਤਪਾਲ ਆਇਆ, ਉਹ ਵੀ ਇਹ ਕੰਮ
ਹੈਲੋ।
ਮਤਲਬ ਗੱਲ ਇਹ
ਹੈਲੋ, ਹਾਂ।
ਇਹ ਸੋਚਿਆ ਸੀ ਕਿ ਐਸਐਸਪੀ ਸਾਹਿਬ ਕੋਲੋਂ ਜ਼ਿਆਦਾ ਆਉਣਗੇ ਤੇ ਫੇਰ ਕਰਨਾ, ਪਰ ਚਲੋ ਅਫਸਰਾਂ ਨੇ ਸਾਨੂੰ ਜੋ ਆਸ਼ਵਾਸਨ ਦਿੱਤਾ, ਜੇ ਤੇ ਤੁਸੀਂ ਦੁਕਾਨਦਾਰ ਭਰਾ ਸਾਰੇ ਸਹਿਮਤ ਹੋ ਤੇ ਸਾਨੂੰ ਦੱਸੋ।
ਤੇ ਸਰ, ਜਿਹੜੀ ਰਾਤ ਵਾਲੀ ਵਾਰਦਾਤ ਉਹਦਾ ਤੁਸੀਂ ਭਰੋਸਾ ਦਵਾਉਂਦੇ ਹੋ ਵੀ ਕਿੰਨੇ ਕੁ ਦਿਨ ਦੇ ਵਿੱਚ ਇਹ ਚੀਜ਼ ਕਵਰ ਅਪ ਕਰ ਸਕਦੇ ਹੋ?
ਦਿਨ ਨਹੀਂ ਆ, ਹੋ ਸਕਦਾ ਹੋਰ ਘੰਟੇ ਤੱਕ ਟ੍ਰੇਸ ਹੋ ਜੇ, ਦਿਨਾਂ ਦੀ ਤਾਂ ਜ਼ਿਆਦਾ ਕਰਦੇ।
ਦੋ ਜਣੇ ਆਏ ਸੀ ਮੋਟਰਸਾਈਕਲ ਤੇ, ਸਪਲੈਂਡਰ ਮੋਟਰਸਾਈਕਲ ਹੀ, ਮੂੰਹ ਬੰਨੇ ਦੇ ਸੀ ਤੇ ਉਹ ਕਹਿੰਦੇ ਸੀ ਗੋਲੀ ਚਲਾਈ ਸਿੱਧੀ ਤੇ ਨਾਲ ਹੀ ਨਿਕਲ ਗਏ ਆ। ਇੱਕ ਗੋਲੀ ਅੰਦਰ ਨੂੰ ਗਈ ਹੈ ਤੇ ਇੱਕ ਥੱਲੇ ਡਿੱਗ ਗਈ ਉਹਨਾਂ ਕੋਲ ਤੇ ਨਾਲ ਹੀ ਦੌੜ ਗਏ ਆ, ਕਾਬੂ ਕੋਈ ਨਹੀਂ ਆਇਆ। 3 ਮਹੀਨੇ ਪਹਿਲਾਂ ਹੀ ਦਰਖਾਸਤ ਦਿੱਤੀ ਦੀ ਆ, ਜੀਵਨ ਫੌਜੀ ਵੱਲੋਂ ਧਮਕੀ ਆਈ ਦੀ ਆ ਵੀ ਤੁਹਾਡਾ ਪਰਿਵਾਰ ਮਾਰ ਦੇਣਾ, ਨਹੀਂ ਤੇ 20 ਲੱਖ ਦਿਓ। ਤੇ ਅਸੀਂ ਹੁਣ 20 ਲੱਖ ਕਿੱਥੋਂ ਦਈਏ? ਆਪਣਾ ਕਾਰੋਬਾਰ ਚੱਲਣ ਡਿਆ ਏਦਾਂ ਤੇ ਰੋਟੀ ਪਾਣੀ ਦੇ ਖਰਚੇ ਚੱਲਣ ਡੇ ਆ ਤੇ ਇਹ ਲੋਕ ਕਹਿੰਦੇ ਨੇ ਵੀ ਪੈਸੇ ਦਿਓ, ਨਹੀਂ ਤੇ ਅਸੀਂ ਮਾਰ ਦੇਣੇ ਆ। ਤੇ ਉਹ ਕੱਲ ਉਹਨਾਂ ਨੇ ਗੋਲੀ ਚਲਾਈ ਗਈ ਹੈ।
ਪੁਲਿਸ ਪ੍ਰਸ਼ਾਸਨ ਕਿਹਾ?
ਅੱਜ 3 ਮਹੀਨੇ ਹੋ ਗਏ ਪਰਚਾ ਕਟਾਇਆ ਦਾ ਵਾ ਤੇ ਐਸਐਸਪੀ ਕੋ ਗਏ, ਡੀਸੀ ਕੋ ਗਏ ਤੇ ਡੀਆਈਜੀ ਤੱਕ ਗੱਲ ਗਈ ਦੀ ਆ ਤੇ ਉਹ ਕਹਿੰਦੇ ਵੀ ਆਪਣਾ ਲਾਇਸੈਂਸ ਬਣਾ ਲਈ ਵੀ ਸਾਰੇ ਟੈਸਟ ਦਿਓ ਤੇ ਫੇਰ ਹੀ ਤੁਹਾਡਾ ਕੋਈ ਗੱਲਬਾਤ ਹੋਣੀ, ਨਹੀਂ ਤੇ ਕੁਝ ਨਹੀਂ ਹੋਣਾ।
ਹੁਣ ਕੀ ਮੰਗ ਕੀ ਹੈ ਤੁਹਾਡੀ? ਤੁਸੀਂ ਅਸਲ ਬੈਠੇ ਜੇ
ਤੇ ਅਸੀਂ ਹੁਣ ਇਹ ਕਹਿਣ ਵੀ ਸ਼ਹਿਰ ਦੀ ਸੁਰੱਖਿਆ ਹੋਏ। ਤੇ ਹੁਣ ਕੀਤਾ ਕਿ ਜੇ ਰਾਤੀ ਇਹਨਾਂ ਨੇ ਉਸੇ ਵੇਲੇ 11 ਵਜੇ ਦੋ ਗਨਮੈਨ ਦੇ ਦਿੱਤੇ, ਉਹਦਾ ਕੀ ਫਾਇਦਾ? ਜੇ 3 ਮਹੀਨੇ ਪਹਿਲਾਂ ਕਹਿੰਦਾ ਸੀ ਤੇ ਉਦੋਂ ਕਹਿੰਦੇ ਨਹੀਂ ਜੀ ਕੋਈ ਗੱਲ ਨੀ। ਹੁਣ ਤੇ ਲੋਕਲ ਕਾਲਾਂ ਆਂਡੀਆਂ, ਉਹ ਤੋਂ ਵੀ ਨਹੀਂ ਗੱਲ ਕਰਨ ਦੇ, ਉਹ ਵੀ ਟਰੇਸ ਨਹੀਂ ਹੁੰਦੇ ਇਹਨਾਂ ਕੋਲ ਨੰਬਰ।
ਕਾਰਨ ਇਹ ਆ ਭਈ ਅੱਜ ਤੋਂ 6-7 ਮਹੀਨੇ ਪਹਿਲਾਂ ਵੀ ਇੱਥੇ ਇੱਕ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਲੁੱਟ ਹੋਈ ਸੀ।
ਉੱਥੋਂ ਸੋਨਾ ਚਾਂਦੀ ਲੁੱਟ ਕੇ ਲੈ ਗਏ। ਇਸ ਤੋਂ ਬਾਅਦ ਫਿਰ 2 ਕੁ ਮਹੀਨੇ ਪਹਿਲਾਂ ਇੱਕ ਬੇਦੀ ਮੈਡੀਕਲ ਸਟੋਰ ਤੇ ਹਮਲਾ ਹੋਇਆ, ਉਹਦੀ ਲੱਤ 'ਚ ਗੋਲੀ ਵੱਜੀ। ਤੀਜੀ ਘਟਨਾ ਹੁਣ ਇਹ ਵਾਪਰੀ ਆ ਤੇ ਰਾਤੀ ਫੇਰ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਗੋਲੀ ਚੱਲੀ ਆ, ਬਚਾਅ ਹੋ ਗਿਆ, ਕਿਸੇ ਨੂੰ ਗੋਲੀ ਲੱਗੀ ਨਹੀਂ। ਉਹ ਅਸੀਂ ਪੁਲਿਸ ਕੋਲ ਇਹ ਮੰਗ ਕਰਨੇ ਆ ਵੀ ਦੁਕਾਨਦਾਰਾਂ ਦੀ ਜਾਂ ਸ਼ਹਿਰ ਨਿਵਾਸੀਆਂ ਦੀ ਕੀ ਸੁਰੱਖਿਆ ਵਾ, ਕੀ ਸੁਰੱਖਿਆ ਕਰਦੇ ਹੋ? ਬੈਰੀਕੇਡ ਤੋਂ ਹਲਾਏ ਦੇ ਨੇ, ਇੱਕ ਆ ਮੰਡੀ ਦੇ ਮੋੜ ਗਿਆ, ਇੱਕ ਡਿਪਟੀ ਸਾਹਿਬ ਦੇ ਗੇਟ ਗਿਆ। ਇਹ ਬੈਰੀਕੇਡ ਤੁਸੀਂ ਕਹਿੰਦੇ ਹੋ ਰਾਤ ਨੂੰ ਮੰਡੀ ਥਾਣੀ ਚਲੀ ਜਾਓ, ਜੇ ਮੰਡੀ ਥਾਣੀ ਲੁੱਟ ਹੋ ਜੇ ਉੱਥੇ ਕੌਣ ਜ਼ਿੰਮੇਵਾਰ ਆ? ਸਾਡੇ ਸ਼ਹਿਰ ਵਾਸੀਆਂ ਦੀ ਕੋਈ ਸੁਰੱਖਿਆ ਨਹੀਂ। ਮੈਂ ਰਾਤੀ ਡਿਪਟੀ ਸਾਹਿਬ ਨੂੰ ਕਿਹਾ ਸੀ ਵੀ ਅਸੀਂ ਤੁਹਾਨੂੰ ਸਾਰੇ ਦੁਕਾਨਦਾਰ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ ਦੇ ਦਿੰਦੇ ਆ ਤੇ ਸਾਡੀ ਸੁਰੱਖਿਆ ਕਰੋ। ਇਹਨਾਂ ਆਪਣੇ ਮਹਿਲ ਬਣਾ ਲਏ ਨੇ, ਕੰਧਾਂ ਉੱਚੀਆਂ ਕਰ ਲਈਆਂ ਨੇ, ਤੇ ਲੋਕਾਂ ਨੂੰ ਕੀ ਪ੍ਰਸ਼ਾਸਨ ਦੇਣਗੇ? ਮੈਂ ਵੀ ਬੇਨਤੀ ਕਰਨਾ, 50 ਕਿਲੋਮੀਟਰ ਬੀਐਸਐਫ ਨੂੰ ਇਲਾਕਾ ਦੇਤਾ, ਇੱਥੇ ਬੀਐਸਐਫ ਲਾ ਦਿਓ। ਭਗਵੰਤ ਮਾਨ ਜੀ, ਇੱਥੇ ਆਰਮੀ ਲਾ ਦਿਓ। ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕਰਨਾ ਵੀ ਹਾਲਾਤ ਬੜੇ ਨਾਜ਼ੁਕ ਹੋ ਗਏ ਨੇ, ਗਵਰਨਰੀ ਰਾਜ ਕਰ ਦਿਓ, ਸਾਨੂੰ ਲੋਕਾਂ ਨੂੰ ਬਚਾ ਲਓ। ਅਸੀਂ 1 ਕਿਲੋਮੀਟਰ ਬਾਰਡਰ ਤੇ ਬੈਠੇ ਆ, ਜਾਂ ਸਾਨੂੰ ਕੋਈ ਬਿਆਸ ਵੱਲ, ਸਤਲੁਜ ਵੱਲ ਕੋਈ ਜਗ੍ਹਾ ਦੇ ਦਿਓ, ਅਸੀਂ ਇੱਥੋਂ ਸ਼ਿਫਟ ਹੋ ਕੇ ਉੱਥੇ ਚਲੇ ਜਾਈਏ, ਆਪਣੇ ਬੱਚੇ ਪਾਲ ਲਈਏ। ਪਰ ਪ੍ਰਸ਼ਾਸਨ ਦਾ ਸਾਡੇ ਲੋਕਾਂ ਪ੍ਰਤੀ ਕੋਈ ਹੰਗਾਰਾ ਨਹੀਂ। ਇੱਥੇ ਜਲੂਸ ਨਿਕਲਿਆ, ਪੁਲਿਸ ਪ੍ਰਸ਼ਾਸਨ ਰਾਤ ਨੂੰ ਸ਼ਰਾਬੀ ਹੋ ਕੇ ਸੌਂ ਜਾਂਦਾ। ਰਾਤੀ ਮੈਨੂੰ ਡਿਪਟੀ ਸਾਹਿਬ ਕਹਿੰਦੇ ਮੇਰੇ ਕੋਲ ਪਰੇ ਹੋ ਕੇ ਗੱਲ ਕਰ, ਤੂੰ ਸ਼ਰਾਬ ਪੀਤੀ ਆ, ਜਦੋਂ ਮੈਂ ਸ਼ਰਾਬ ਪੀਂਦਾ ਹੀ ਨਹੀਂ।
ਫਿਰ ਉਹਨਾਂ ਪੀਤੀ ਹੋਣੀ।
ਇਹ ਰੱਬ ਜਾਣਦਾ ਜੀ। ਆਪ ਰਾਤ ਨੂੰ ਇਹ ਆਪਣੀਆਂ ਗੱਡੀਆਂ ਫੜਦੇ ਨੇ, ਅੰਮ੍ਰਿਤਸਰ ਭੱਜ ਜਾਂਦੇ ਨੇ, 20-20 ਇਹਨਾਂ ਦੇ ਨਾਲ ਮੁਲਾਜ਼ਮ ਨੇ। ਇਹਨਾਂ ਦੀ ਤਾਂ ਆਪਣੀ ਸੁਰੱਖਿਆ ਨਹੀਂ ਹੁੰਦੀ, ਇਹਨਾਂ ਸਾਡੀ ਕੀ ਕਰਨੀ ਆ? ਜੇ ਮੰਨ ਲਓ ਸਾਨੂੰ ਕੋਈ ਲੁੱਟਣ ਆ ਜਾਂਦਾ, ਲੁਟੇਰਾ ਆ ਜਾਂਦਾ, ਜੇ ਅਸੀਂ ਉਹਨਾਂ ਕੋਲ ਗੋਲੀ ਮਾਰ ਦਿੰਦੇ ਆ, ਫਿਰ ਸਾਡੇ ਤੇ ਪਰਚਾ। ਸਾਡੀ ਤੇ ਇਹੋ ਮੰਗ ਆ ਵੀ ਸਾਡੀ ਸੁਰੱਖਿਆ ਕਰੋ, ਸਾਡੀ ਹਿਫਾਜ਼ਤ ਕਰੋ।
ਦੇਖੋ, ਇਹ ਬੜੀ ਮੰਦਭਾਗੀ ਘਟਨਾ ਵਾ ਕਿ ਸ਼ਰੇਆਮ ਕਿਸੇ ਦੁਕਾਨਦਾਰ ਨੂੰ ਗੋਲੀ ਮਾਰ ਦੇਣੀ ਔਰ ਖੁਸ਼ਕਿਸਮਤੀ ਨਾਲ ਉਹ ਦੁਕਾਨਦਾਰ ਬਚ ਗਿਆ। ਔਰ ਇਹ ਸ਼ਹਿਰ 'ਚ ਤੀਸਰੀ ਵਾਰਦਾਤ ਹੈ ਲਗਭਗ। ਸ਼ਹਿਰ ਵਾਸੀ ਬਹੁਤ ਆਪਣੇ ਆਪ ਨੂੰ ਖਤਰੇ 'ਚ ਮਹਿਸੂਸ ਕਰ ਰਹੇ ਨੇ ਔਰ ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਸਰਕਾਰ ਤਾਂ ਮੇਰੇ ਖਿਆਲ ਦਿੱਲੀ ਜਾ ਕੇ ਇਲੈਕਸ਼ਨ ਲੜਦੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ ਵਾ ਤੇ ਪਬਲਿਕ ਦੀ ਜਾਨ ਰਾਖੀ ਤੇ ਕੌਣ ਜ਼ਿੰਮੇਵਾਰ ਹੈ ਇਸ ਬਾਰੇ ਹੁਣ ਕੁਛ ਨਹੀਂ ਕਹਿ ਸਕਦੇ, ਪਰ ਪੁਲਿਸ ਹੀ ਜਾਨ ਮਾਲ ਦੀ ਰਾਖੀ ਹੁੰਦੀ ਆ। ਪੁਲਿਸ ਨੂੰ ਮਨੋਬਲ ਬਣਾਉਣਾ ਚਾਹੀਦਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਆਮ ਪਬਲਿਕ ਦਾ ਮਨੋਬਲ ਬਣਾਓ। ਇਹ ਪੰਜਾਬ ਦੇ ਹਾਲਾਤ ਬਹੁਤ ਗਰਕ ਵੱਲ ਜਾ ਰਹੇ ਆ ਔਰ ਇਹ ਦੇਸ਼ ਲਈ ਤੇ ਪੰਜਾਬ ਲਈ ਚੰਗਾ ਨਹੀਂ ਹੈ।
ਇਹ ਆ ਕਿ ਰਾਤੀ ਮੇਸ਼ੀ ਮਨਿਆਰੀ ਵਾਲੇ ਦੀ ਦੁਕਾਨ ਤੇ
ਗੋਲੀ ਚੱਲੀ ਆ ਤੇ ਉਹ ਕੋਈ ਫਿਰੌਤੀ ਦਾ ਮਾਮਲਾ ਸਾਹਮਣੇ ਆਇਆ ਵਾ ਵੀ ਉਹਨਾਂ ਨੂੰ 2-3 ਮਹੀਨੇ ਤੋਂ ਪਹਿਲਾਂ ਕਾਲਾਂ ਆਉਂਦੀਆਂ ਸੀ ਤੇ ਪਰ ਉਹ ਉਹਨਾਂ ਨੇ ਪੁਲਿਸ ਦੇ ਵਿੱਚ ਇਹਦੀ ਰਿਪੋਰਟ ਵੀ ਦਰਜ ਕੀਤੀ ਸੀ ਤੇ ਪੰਜਾਬ ਪੁਲਿਸ ਦੇ ਵਿੱਚ ਇਹ ਨੋਟਿਸ ਤੇ ਵੀ ਹੈਗਾ। ਤੇ ਸਾਡੀ ਡੀਐਸਪੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹ ਕਹਿੰਦੇ ਸੀ ਵੀ ਜਿਹੜੇ ਬੰਦਿਆਂ ਨੇ ਕਾਲ ਕੀਤੀ, ਉਹਨਾਂ ਵਿੱਚ ਤਿੰਨ ਬੰਦੇ ਅਰੈਸਟ ਕਰ ਲਏ ਸੀ, ਉਹ ਬੰਦੇ ਅਰੈਸਟ ਨੇ। ਪਰ ਰਾਤੀ ਜਿਹੜੀ ਗੋਲੀ ਚੱਲੀ ਆ, ਉਹਦੇ ਬਾਰੇ ਅਜੇ ਇਨਵੈਸਟੀਗੇਸ਼ਨ ਉਹਨਾਂ ਦੀ ਚੱਲੇਗੀ ਪੁਲਿਸ ਦੀ, ਉਸ ਤੋਂ ਬਾਅਦ ਹੀ ਕੋਈ ਚੀਜ਼ ਸਾਹਮਣੇ ਆਏਗੀ। ਤੇ ਉਹਦੇ ਰੋਸ ਵਜੋਂ ਅੱਜ ਦੁਕਾਨਦਾਰਾਂ ਨੇ ਜਿਹੜੀ ਗੋਲੀ ਚੱਲੀ, ਉਹਦੇ ਵੱਲੋਂ ਅੱਜ ਧਰਨਾ ਲਾਇਆ ਥਾਣੇ ਤੇ। ਡੀਐਸਪੀ ਸਾਹਿਬ ਇੱਥੇ ਪਹੁੰਚੇ ਨੇ ਤੇ ਉਮੀਦ ਆ ਵੀ ਉਹ ਥੋੜੀ ਦੇਰ ਤੱਕ ਆਪਣੇ ਲੋਕਾਂ ਨੂੰ ਆਪਣੀ ਸੁਰੱਖਿਆ ਦਾ ਜੋ ਉਹਨਾਂ ਨੂੰ ਆਸ਼ਵਾਸਨ ਦੇਣਗੇ। ਤੇ ਬਾਕੀ ਹਲਕੇ ਦੇ ਜਿਹੜੇ ਐਮਐਲਏ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਨੇ ਵੀ ਪੂਰਾ ਵਿਸ਼ਵਾਸ ਦਿੱਤਾ ਵਾ ਕਿ ਕੋਈ ਵੀ ਇਸ ਗੱਲ ਤੇ ਨਿਰਾਸ਼ ਨਾ ਹੋਵੇ, ਆਪਾਂ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵਾਂਗੇ।
ਵਪਾਰ ਮੰਡਲ ਦੇ ਪ੍ਰਧਾਨ ਹੋਣ ਨਾਤੇ ਤੁਸੀਂ ਕੀ ਮੰਗ ਕਰੋਗੇ ਜੀ?
ਅਸੀਂ ਤੇ ਇਹੋ ਮੰਗ ਕਰਾਂਗੇ ਵੀ ਦੁਕਾਨਾਂ ਦੀ ਸੁਰੱਖਿਆ ਜ਼ਰੂਰੀ ਬਣਾਈ ਜਾਏ, ਦੁਕਾਨਦਾਰਾਂ ਦੀ ਸੁਰੱਖਿਆ ਬਣਾਉਣੀ। ਅੱਜ ਸਮਾਂ ਉਹ ਆ ਵੀ ਕੋਈ ਵੀ ਬੰਦਾ ਅੱਗੇ ਕੈਮਰੇ ਅੱਗੇ ਬੋਲ ਕੇ ਰਾਜੀ ਨਹੀਂ, ਪਰ ਅਸੀਂ ਕਹਿੰਦੇ ਆ ਵੀ ਇਹ ਚੀਜ਼ ਸਹੀ ਨਹੀਂ ਆ। ਦੁਕਾਨਾਂ ਦੀ ਸੁਰੱਖਿਆ, ਦੁਕਾਨਦਾਰਾਂ ਦੀ ਸੁਰੱਖਿਆ ਜ਼ਰੂਰੀ। ਜੇ ਦੁਕਾਨਦਾਰ ਸੁਰੱਖਿਅਤ ਰਹਿਣਗੇ ਤੇ ਸਮਾਂ ਚੱਲੇਗਾ।
ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹ ਕਹਿ ਰਹੇ ਨੇ ਵੀ ਸਾਡਾ ਅਸੀਂ ਕੋਈ ਕੰਪਲੇਂਟ ਕੀਤੀ ਸੀ ਵੀ ਉਹਦੀ ਸਾਡੀ ਕਾਰਵਾਈ ਨਹੀਂ ਹੋਈ, ਬਟ ਲੇਕਿਨ ਇਹਨਾਂ ਨੂੰ ਮੈਂ ਦੱਸਿਆ ਰਾਤੀ ਵੀ, ਹੁਣ ਵੀ, ਵੀ ਅਸੀਂ ਉਹਦੇ ਵਿੱਚ ਮੁਕੱਦਮਾ ਦਰਜ ਕੀਤਾ ਹੋਇਆ ਹੈ ਔਰ ਉਹਦੇ ਵਿੱਚ ਤਿੰਨ ਦੋਸ਼ੀ ਵੀ ਅਰੈਸਟ ਨੇ। ਠੀਕ ਹੈ ਜੀ।
ਸਰ, ਰਾਤ ਦੀ ਜਿਹੜੀ ਕਿ ਵਾਰਦਾਤ ਹੋਈ, ਉਹਦੇ ਉਪਲਕਸ਼ 'ਚ ਕੁਝ ਕੀਤਾ?
ਕਿੰਨੇ ਵਜੇ ਦੀ ਗੱਲ ਹੈ?
ਰਾਤ ਦੀ ਜਿਹੜੀ ਵਾਰਦਾਤ ਇਹ ਦੱਸ ਰਹੇ ਨੇ, ਉਹ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਅਸੀਂ ਸੀਸੀਟੀਵੀ ਫੁਟੇਜ ਤੋਂ ਹੀ ਇਹਨੂੰ ਜਲਦੀ ਟਰੇਸ ਕਰਾਂਗੇ ਔਰ ਉਹਦੇ 'ਚ ਵੀ ਐਫਆਈਆਰ ਦਰਜ ਕਰ ਚੁੱਕੇ ਹਾਂ ਅਸੀਂ।
ਤੇ ਸਰ, ਕੋਈ ਉਹਨਾਂ ਨੂੰ ਖੋਲ ਬਰਾਮਦ ਹੋਇਆ ਕੋਈ?
ਉਹਨਾਂ ਦੀਆਂ ਮੰਗਾਂ ਇਹ ਨੇ ਵੀ ਸਾਨੂੰ ਵੈਪਨ ਲਾਇਸੈਂਸ ਚਾਹੀਦੇ ਨੇ, ਉਹ ਆਪਣੀਆਂ ਫਾਰਮੈਲਿਟੀਆਂ ਪੂਰੀਆਂ ਕਰਨ, ਆਪਣੀਆਂ ਫਾਈਲਾਂ ਰੈਡੀ ਕਰਾਉਣ ਤੇ ਜਿੱਥੇ ਵੀ ਉਹ ਕੋਈ ਹੈਗੀ ਉਹਨਾਂ ਦੀ ਕਮੀ ਪੇਸ਼ੀ ਆਪਣੀ ਪੂਰੀ ਕਰਕੇ ਤੇ ਦੇਣ ਸਾਨੂੰ ਵੈਪਨ ਲਾਇਸੈਂਸ ਦੀ ਫਾਈਲ ਆਈ, ਆਪਾਂ ਉਹਨਾਂ ਨੂੰ ਕਰਾਂਗੇ ਰਿਕਮੈਂਡ ਜੀ।
ਬੀਤੀ ਰਾਤ ਕੋਈ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ?
ਜਿਹੜੀ ਬੀਤੀ ਰਾਤ ਗੋਲੀ ਚੱਲਣ ਦੀ ਘਟਨਾ ਆ, ਉਹ ਇਹ ਕਹਿ ਰਹੇ ਨੇ ਵੀ ਸਾਡੇ ਉੱਥੇ ਦੁਕਾਨ ਦੇ ਬਾਹਰ ਫਾਇਰ ਹੋਇਆ, ਲੇਕਿਨ ਅਸੀਂ ਉਹ ਸੀਸੀਟੀਵੀ ਫੁਟੇਜ ਖੰਗਾਲ ਰਹੇ, ਉਹਦੇ ਵਿੱਚ ਅਸੀਂ ਐਫਆਈਆਰ ਦਰਜ ਕਰ ਚੁੱਕੇ ਹਾਂ ਔਰ ਜਲਦੀ ਉਹਨੂੰ ਟਰੇਸ ਕਰਦੇ ਹਾਂ।
ਸਰ, ਅੱਜ ਵੀ ਕਾਲਾਂ ਆ ਰਹੀਆਂ ਨੇ?
ਖੋਲ ਵਗੈਰਾ ਨਹੀਂ ਕੋਈ ਮਿਲਿਆ।
ਸਰ, ਕਹਿ ਰਹੇ ਅੱਜ ਵੀ ਕਾਲਾਂ ਆ ਰਹੀਆਂ ਨੇ ਉਹਨਾਂ ਦੁਬਾਰਾ ਜੀ।
ਜਿਹੜੀਆਂ ਉਹ ਕਾਲਾਂ ਆ ਰਹੀਆਂ ਨੇ, ਉਹ ਵੀ ਅਸੀਂ ਜਿਹੜੀਆਂ ਜਿਸ ਤੋਂ ਵੀ ਹੈ, ਕਿਹੜੀ ਐਪ ਤੋਂ, ਜਿਹੜੇ ਨੰਬਰਾਂ ਤੋਂ ਕਾਲਾਂ ਆ ਰਹੀਆਂ ਨੇ, ਉਹਨੂੰ ਖੰਗਾਲਦੇ ਪਏ ਆ ਔਰ ਉਹਨੂੰ ਜਲਦੀ ਦੇਖਦੇ ਆ ਵੀ ਕਿੱਥੋਂ ਆ ਰਹੀਆਂ ਇਹਨਾਂ ਨੂੰ ਕਾਲਾਂ।
ਸਰ, ਬਾਜ਼ਾਰ 'ਚ ਇੱਕ ਜਿੰਦਾ ਰੌਂਦ ਵੀ ਬਰਾਮਦ ਕੀਤਾ ਗਿਆ ਹੈ।
ਹਾਂਜੀ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਮੇਰੇ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ। ਜੋ ਵੀ ਹੋਏਗਾ ਫਿਰ ਉਹ ਆਫਟਰ ਇਨਵੈਸਟੀਗੇਸ਼ਨ ਹੀ ਤੁਹਾਨੂੰ ਦੱਸਾਂਗੇ ਅਸੀਂ।
ਇਹਨਾਂ ਧਰਨਾਕਾਰੀਆਂ ਨੂੰ ਕੀ ਆਸ਼ਵਾਸਨ ਦਵਾਇਆ?
ਧਰਨਾਕਾਰੀ ਜਿਹੜੇ ਆ, ਪੀਸੀਆਰ ਦੀ ਪੈਟਰੋਲਿੰਗ ਜਿਹੜੀ ਅੱਗੇ ਚੱਲਦੀ, ਉਹਨੂੰ ਅਸੀਂ ਵਧਾ ਰਹੇ ਆ ਔਰ ਨਾਕਾਬੰਦੀ ਚਾਹੁੰਦੇ ਨੇ ਵੀ ਇਹ ਸਾਡੀ ਜਿਹੜੀ ਚੌਂਕ ਦੀ ਬਜਾਏ ਬਾਜ਼ਾਰ 'ਚ ਹੋ ਜਾਵੇ। ਉਹ ਫਿਰ ਦੇਖਦੇ ਆ ਵੀ ਉਹ ਕਿੱਥੇ ਕੁ ਸੂਟੇਬਲ ਹੈਗਾ, ਉੱਥੇ ਆਪਾਂ ਨਾਕਾਬੰਦੀ ਕਰਾਉਂਦੇ ਆ।
ਤੇ ਬੈਰੀਕੇਡ ਦਾ ਇਸ਼ੂ ਦੱਸ ਰਹੇ ਕਿ ਤੁਹਾਡੇ ਥਾਣੇ ਦੇ ਅੱਗੇ ਬੈਰੀਕੇਡ ਲੱਗੇ ਆ।
ਬੈਰੀਕੇਡਿੰਗ ਜਿਹੜੀ ਉਹ ਜਿਗ ਜੈਗ ਬੈਰੀਕੇਡਿੰਗ ਦਾ ਅਸੀਂ ਕਰਦੇ ਆ ਜੀ, ਜਿਹੜਾ ਵੀ ਕੋਈ ਆ ਉਹਦੇ ਵਿੱਚੋਂ ਲੰਘ ਕੇ ਜਾਏਗਾ ਤੇ ਪਤਾ ਲੱਗਦਾ ਬੰਦੇ ਨੂੰ ਦੇਖਿਆ ਜਾਂਦਾ, ਨਹੀਂ ਤਾਂ ਉਹਨਾਂ ਭਜਾ ਕੇ ਲੈ ਜਾਂਦੇ ਆ ਗੱਡੀਆਂ ਤੋਂ।
ਸਰ, ਇੱਕ ਜਿਹੜੇ ਮੂੰਹ ਬੰਨ ਕੇ ਘੁੰਮਦੇ, ਉਹਨਾਂ ਨੂੰ ਕੀ?
ਉਹਨਾਂ ਨੂੰ ਵੀ ਅਸੀਂ ਚੈੱਕ ਕਰਦੇ ਆ ਜੀ, ਟਾਈਮ ਟੂ ਟਾਈਮ ਚੈੱਕ ਕਰਦੇ ਆ ਸਾਰਿਆਂ ਨੂੰ, ਡੇਲੀ ਨਾਕਾ ਦੌਰਾਨ ਹਮੇਸ਼ਾ ਚੈੱਕ ਕਰਦੇ ਆ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਮੂੰਹ ਬੰਨ ਕੇ ਜਿਹੜਾ ਕੋਈ ਜਾਏਗਾ ਸਾਡੇ ਕੋਲ।
ਸਰ, ਉਮੀਦ ਹੈ ਕਿ ਮਤਲਬ ਇੱਕ ਦੋ ਦਿਨ ਚ ਨਹੀਂ ਜਿਹੜੇ ਹੈਗੇ?
ਹਾਂਜੀ, ਬਿਲਕੁਲ ਜੀ, ਟਰੇਸ ਕਰਾਂਗੇ ਜੀ, ਜਲਦੀ ਟਰੇਸ ਕਰਾਂਗੇ ਇਹਨੂੰ।